ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੇ ਜਨੋ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਣੇ ਮੁਬਾਰਕ ਸ਼ਬਦ ਵਿੱਚ ਭਗਤ ਰਵਿਦਾਸ ਜੀ ਮਹਾਰਾਜ ਦੇ ਸੰਬੰਧ ਵਿੱਚ ਇਹ ਬੜੇ ਹੀ ਭਾਵ ਪੂਰਤ ਬਚਨ ਅੰਕਿਤ ਕੀਤੇ ਹਨ। ਰਵਿਦਾਸ ਢੋਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਇਸ ਪੰਕਤੀਆਂ ਨੂੰ, ਇਸ ਕਥਨ ਨੂੰ ਪੜ੍ਹਦਿਆਂ ਤੇ ਮਨ ਵਿੱਚ ਇਹ ਖਿਆਲ ਪੈਦਾ ਹੋਇਆ ਕਿ ਗੁਰੂ ਅਰਜਨ ਸਾਹਿਬ ਜੀ ਅੰਕਿਤ ਕਰਦੇ ਨੇ ਕਿ ਬਾਬਾ ਰਵਿਦਾਸ ਜੀ ਮਹਾਰਾਜ ਜੋ ਉਹਨਾਂ ਦੀ ਚਮੜੇ ਦੀ ਕਿਰਤ ਸੀ ਉਹ ਕਰਦੇ ਸਨ ਤੇ ਉਹਨਾਂ ਨੇ ਮਾਇਆ ਦਾ ਤਿਆਗ ਕਰ ਦਿੱਤਾ। ਆਮ ਸਧਾਰਨ ਧਾਰਮਿਕ ਜਿਹੜੀ ਬੋਲੀ ਸਾਡੀ ਇੱਕ ਬਣੀ ਹੋਈ ਹੈ ਧਰਮ ਦੇ ਖੇਤਰ ਵਿੱਚ, ਉਹਦੇ ਵਿੱਚ ਅਸੀਂ ਮਾਇਆ ਮੁੱਖ ਤੌਰ ਦੇ ਉੱਤੇ ਅਸੀਂ ਪੈਸੇ ਨੂੰ ਲੈ ਕੇ ਜਾਂ ਕਿਸੇ ਕਿਸਮ ਦੀ ਕਰੰਸੀ ਨੂੰ ਲੈ ਕੇ ਹੀ ਆਪਾਂ ਇਹ ਖਿਆਲ ਰੱਖਦੇ ਹਾਂ ਕਿ ਇਹ ਮਾਇਆ ਹੈ। ਤੇ ਨਾਲ ਹੀ ਇੱਕ ਹੋਰ ਖਿਆਲ ਵੀ ਮਨ ਵਿੱਚ ਆਇਆ ਕਿ ਇੱਕ ਚਮੜੇ ਦੀ ਕਿਰਤ ਕਰਨ ਵਾਲੇ ਕਿਰਤੀ ਦੇ ਅੱਜ ਤੋਂ ਜੋ ਸਾਢੇ ਛੇ ਸੌ ਸੱਤ ਸੌ ਸਾਲ ਪੁਰਾਣੀ ਗੱਲ ਹੈ, ਉਹਦੇ ਕੋਲ ਕਿੰਨੀ ਕੁ ਮਾਇਆ ਹੋ ਸਕਦੀ ਹੈ? ਮਰੇ ਹੋਏ ਪਸ਼ੂਆਂ ਨੂੰ ਢੋਣਾ, ਉਹਨਾਂ ਦੀ ਖੱਲ ਲਾਹੁਣੀ, ਜੁੱਤੀਆਂ ਜੋੜੇ ਤੇ ਹੋਰ ਘਰ 'ਚ ਨਿੱਕੀਆਂ ਮੋਟੀਆਂ ਜਿਹੜੀਆਂ ਕੰਮ ਆਉਣ ਵਾਲੀਆਂ, ਨਿੱਕੀ ਜਿਹੀ ਦੁਕਾਨਦਾਰੀ ਦੇ ਵਿੱਚ ਜੋ ਚੀਜ਼ਾਂ ਬਣਾਈਆਂ ਜਾ ਸਕਦੀਆਂ ਨੇ, ਬਾਬਾ ਜੀ ਉਹ ਬਣਾਉਂਦੇ ਸਨ। ਕੱਖਾਂ ਦੀ ਕੁੱਲੀ ਵਿੱਚ ਬਹਿ ਕੇ ਉਹ ਆਪਣੀ ਕਿਰਤ ਕਰਦੇ ਸਨ। ਹਾਲਾਂਕਿ ਉੱਚੀਆਂ ਅਮੀਰ ਔਰ ਜਿਹੜੀਆਂ ਉੱਚੇ ਵਰਣ ਦੀ ਭਰਮ ਦੇ ਵਿੱਚ ਗਰਸੀਆਂ ਹੋਈਆਂ ਜਿਹੜੀਆਂ ਧਿਰਾਂ ਸਨ, ਉਹ ਬਾਬਾ ਜੀ ਨੂੰ ਨੀਵਾਂ ਵੀ ਕਹਿੰਦੀਆਂ ਸਨ। ਇਹ ਸਾਰਾ ਕੁਝ ਉਹਨਾਂ ਨੇ ਆਪਣੇ ਜੀਵਨ 'ਚ ਹੰਢਾਇਆ। ਪਰ ਮੁੱਖ ਸਵਾਲ ਇਹ ਮਨ ਵਿੱਚ ਪੈਦਾ ਹੋਇਆ ਕਿ ਕੀ ਮਾਇਆ ਕੇਵਲ ਧਨ ਪਦਾਰਥ ਹੀ ਹੈ? ਇਸ ਧਨ ਦੀ ਤੇ ਪਦਾਰਥ ਦੀ ਪਹਿਲਾਂ ਹੀ ਬੜੀ ਥੋੜ ਤੇ ਘਾਟ ਬਾਬਾ ਰਵਿਦਾਸ ਜੀ ਦੇ ਕੋਲ ਸੀ, ਕਿਉਂਕਿ ਉਹ ਇੱਕ ਸਧਾਰਨ ਕਿਰਤੀ ਸਨ। ਤੇ ਫਿਰ ਦੌਲਤ, ਪੈਸਾ, ਪਦਾਰਥ ਮਸਾਂ ਹੀ ਉਹਨਾਂ ਦੀਆਂ ਲੋੜਾਂ ਵੀ ਪੂਰੀਆਂ ਨਹੀਂ ਸਨ ਸ਼ਾਇਦ ਹੋ ਪਾਉਂਦੀਆਂ, ਇੰਨਾ ਘੱਟ ਸੀ ਜਾਂ ਇਹਨਾਂ ਚੀਜ਼ਾਂ ਦੀ ਇੰਨੀ ਤੋੜ ਸੀ। ਫਿਰ ਉਹ ਕਿਹੜੀ ਮਾਇਆ ਹੈ ਜਿਸ ਨੂੰ ਬਾਬਾ ਰਵਿਦਾਸ ਜੀ ਮਹਾਰਾਜ ਨੇ ਤਿਆਗਿਆ? ਇਹ ਬੜਾ ਅਹਿਮ ਨੁਕਤਾ ਜਿਹੜਾ ਸਤਿਗੁਰੂ ਦੀ ਬਾਣੀ ਦੇ ਵਿੱਚੋਂ ਆਪਾਂ ਵਿਚਾਰਨ ਦਾ ਯਤਨ ਕਰਨਾ ਹੈ। ਮੈਂ ਪਹਿਲਾਂ ਬਿਨੈ ਕੀਤੀ ਵੀ ਅਸੀਂ ਮਾਇਆ ਆਮ ਤੌਰ ਦੇ ਉੱਤੇ ਕਰੰਸੀ ਨੂੰ, ਪੈਸੇ ਨੂੰ ਜਾਂ ਇਹਨਾਂ ਚੀਜ਼ਾਂ ਨੂੰ, ਪਦਾਰਥ ਨੂੰ ਮਾਇਆ ਕਹਿੰਦੇ ਹਾਂ। ਇੱਕ ਚੀਜ਼ ਆਪਾਂ ਧਿਆਨ ਵਿੱਚ ਰੱਖੀਏ ਜਦੋਂ ਅਸੀਂ ਇਸ ਪੰਕਤੀ ਨੂੰ ਪੜ੍ਹਨਾ ਹੈ, ਜਿੰਨੀ ਕੁ ਮੇਰੀ ਤੁੱਛ ਮੱਤ ਹੈ, ਕਿ ਅਸੀਂ ਜਦੋਂ ਮਾਇਆ ਦੀ ਗੱਲ, ਮਾਇਆ ਦੇ ਸੰਬੰਧ ਵਿੱਚ ਗੱਲ ਪੜ੍ਹਨੀ ਹੈ, ਤਾਂ ਇਸ ਚੀਜ਼ ਨੂੰ ਖਿਆਲ ਵਿੱਚ ਰੱਖੀਏ, ਪੈਸਾ ਸਾਡੇ ਕੋਲ ਬਹੁਤਾ ਹੋਵੇ ਜਾਂ ਥੋੜ੍ਹਾ ਹੋਵੇ, ਪਦਾਰਥ ਹੋਵੇ ਚਾਹੇ ਨਾ ਹੋਵੇ, ਉਹ ਚੀਜ਼ਾਂ ਜੇ ਸਾਡੇ ਕੋਲ ਹਨ, ਕਈ ਵਾਰ ਅਸੀਂ ਤਾਂ ਵੀ ਮਾਇਆਧਾਰੀ ਹੁੰਦੇ ਹਾਂ, ਨਾ ਹੋਣ ਤੇ ਅਸੀਂ ਤਾਂ ਵੀ ਮਾਇਆਧਾਰੀ ਹੋ ਸਕਦੇ ਹਾਂ, ਕਿਉਂਕਿ ਕਈ ਚੀਜ਼ਾਂ ਸਾਡੇ ਕੋਲ ਬਾਹਰੀ ਤੌਰ ਤੇ ਨਹੀਂ, ਪਰ ਮਨ ਕਰਕੇ ਅਸੀਂ ਉਹਨਾਂ ਚੀਜ਼ਾਂ ਨਾਲ ਬੜੇ ਡੂੰਘੇ ਜੁੜੇ ਹਾਂ, ਸਾਡੇ ਦਿਮਾਗ 'ਚ, ਸਾਡੀ ਸੁਰਤ 'ਚ, ਸਾਡੇ ਵਿਹਾਰ 'ਚ ਫਿੱਟ ਹੋ ਜਾਂਦੀਆਂ ਨੇ। ਇਸ ਕਰਕੇ ਕਈ ਵਾਰ ਅਸੀਂ ਪਦਾਰਥ ਨੂੰ ਸਰੀਰਕ ਤੌਰ ਤੇ ਹੰਢਾਉਂਦੇ ਹਾਂ, ਕਈ ਵਾਰ ਮਾਨਸਿਕ ਤੇ ਆਤਮਿਕ ਔਰ ਮਨ ਦੇ ਖਿਆਲਾਂ ਕਰਕੇ ਹੰਢਾਉਂਦੇ ਹਾਂ। ਜਿਨ੍ਹਾਂ ਚੀਜ਼ਾਂ ਤੱਕ ਸਾਡੇ ਸਰੀਰ ਦੀ ਰਸਾਈ ਪਹੁੰਚ ਨਾ ਹੋਵੇ, ਕਈ ਵਾਰ ਅਸੀਂ ਮਨ ਕਰਕੇ ਉਹਨਾਂ ਨੂੰ ਮਾਣਦੇ ਹਾਂ, ਹੰਢਾਉਂਦੇ ਹਾਂ। ਯਾਨੀ ਸਾਡੀ ਮੈਂਟੈਲਿਟੀ, ਸਾਡੀ ਬਿਰਤੀ ਤਾਂ ਉਹੋ ਜਿਹੀ ਹੁੰਦੀ ਹੈ, ਚੀਜ਼ ਭਾਵੇਂ ਸਾਡੇ ਕੋਲ ਨਾ ਹੋਵੇ। ਇਸ ਤਰ੍ਹਾਂ ਵੀ ਕਈ ਵਾਰ ਵਾਪਰ ਜਾਂਦਾ। ਇਹ ਪਹਿਲਾ ਪਹਿਲੂ ਹੈ। ਦੂਜਾ ਪਹਿਲੂ, ਮਾਇਆ ਤੋਂ ਭਾਵ ਗੁਰਬਾਣੀ ਦੇ ਵਿੱਚ ਅਗਿਆਨਤਾ ਤੋਂ ਵੀ ਹੈ, ਵਿਕਾਰੀ ਦ੍ਰਿਸ਼ਟੀ ਤੋਂ ਵੀ ਹੈ, ਮਨ ਦੇ ਭਰਮ ਤੋਂ ਵੀ ਹੈ, ਔਰ ਪਦਾਰਥਕਵਾਦੀ ਸੋਚ, ਉਹਦੇ ਪ੍ਰਤੀ ਜਿਹੜਾ ਤਰਸੇਵਾਂ, ਤਰਸ ਰੱਖਣਾ, ਜਿਹਨੂੰ ਬਾਬਾ ਫਰੀਦ ਸਾਹਿਬ ਆਪਣੀ ਬਾਣੀ 'ਚ ਕਹਿੰਦੇ ਨੇ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਇੱਕ ਦੇ ਕੋਲ ਤੇ ਚੰਗਾ ਖਾਣ ਨੂੰ ਹੈ, ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਤਾਂ ਜੀ ਮਾਇਆਧਾਰੀ ਬੰਦਾ ਹੈ। ਦੂਜੇ ਕੋਲ ਰੁੱਖਾ ਸੁੱਖਾ ਹੈ, ਜਿਹਦੇ ਕੋਲ ਰੁੱਖਾ ਸੁੱਖਾ ਆਪਾਂ ਕਹਾਂਗੇ ਗਰੀਬ ਹੈ ਜੀ, ਇਹ ਕਿੱਥੇ ਮਾਇਆਧਾਰੀ ਹੈ। ਪਰ ਹੋ ਸਕਦਾ ਹੈ ਵੀ ਜਿਹੜੇ ਕੋਲ ਹੈ ਉਹ ਗੁਮਾਨ ਨਾ ਕਰਦਾ ਹੋਵੇ ਤੇ ਜਿਹਦੇ ਕੋਲ ਨਹੀਂ ਹੈ ਉਹ ਅੰਦਰੋਂ ਤਰਸ ਰਿਹਾ ਹੋਵੇ। ਗੁਰੂ ਅਰਜਨ ਸਾਹਿਬ ਨੇ ਆਪਣੀਆਂ ਪੰਕਤੀਆਂ ਵਿੱਚ ਇਹਨਾਂ ਦੋਵਾਂ ਅਵਸਥਾਵਾਂ ਦਾ ਜ਼ਿਕਰ ਕੀਤਾ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਹਜ਼ੂਰ ਕਹਿੰਦੇ ਜਿਹਦੇ ਕੋਲ ਬਹੁਤ ਹੈ ਉਹ ਚਿੰਤਾ 'ਚ ਗ੍ਰਸਤ ਹੈ, ਚਲਿਆ ਨਾ ਜਾਏ, ਥੁੜ ਨਾ ਜਾਏ, ਘਟ ਨਾ ਜਾਏ। ਜਿਹਦੇ ਕੋਲ ਥੋੜ੍ਹਾ ਹੈ ਉਹ ਭਟਕਦਾ, ਉਹ ਅੰਦਰੋਂ ਭਟਕਣਾ ਦੇ ਵਿੱਚ ਹੈ। ਜਿਸ ਗ੍ਰਹਿ ਥੋਰੀ ਸੋ ਫਿਰੈ ਭ੍ਰਮੰਤਾ, ਉਹਦਾ ਵੀ ਮਨ ਸਟੇਬਲ ਨਹੀਂ। ਇੱਕ ਦੇ ਕੋਲ ਹੈ ਉਹਦਾ ਵੀ ਸਟੇਬਲ ਨਹੀਂ, ਦੂਜੇ ਕੋਲ ਨਹੀਂ ਹੈ ਉਹਦਾ ਮਨ ਵੀ ਭਟਕਿਆ ਹੋਇਆ ਵੀ ਮੇਰੇ ਕੋਲ ਹੈ ਨਹੀਂ, ਮੈਨੂੰ ਇੱਥੋਂ ਮਿਲ ਜਾਏ, ਮੈਨੂੰ ਇੱਥੋਂ ਮਿਲ ਜਾਏ। ਸੋ ਦੋਵੇਂ ਇੱਕ ਤਰ੍ਹਾਂ ਦੀ ਅੰਦਰੂਨੀ ਤੌਰ ਤੇ ਇੱਕੋ ਹੀ ਸਿਚੁਏਸ਼ਨ ਨੂੰ ਫੇਸ ਕਰ ਰਹੇ ਨੇ, ਅੰਦਰੋਂ ਇੱਕੋ ਹੀ ਅਵਸਥਾ ਦੇ ਉੱਤੇ ਟਿਕੇ ਹੋਏ ਨੇ, ਯਾਨੀ ਅੰਦਰੋਂ ਡਿਸਟਰਬ ਨੇ। ਬਾਬਾ ਰਵਿਦਾਸ ਜੀ ਦੇ ਸੰਬੰਧ ਵਿੱਚ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਹ ਵਾਕ ਕਹੇ ਨੇ ਤਾਂ ਉਸ ਦਾ ਭਾਵ ਹੈ ਵੀ ਬਾਬਾ ਰਵਿਦਾਸ ਜੀ ਨੇ ਕੇਵਲ, ਠੀਕ ਹੈ ਬਾਹਰੀ ਪਦਾਰਥਕ ਥੋੜ੍ਹਾ ਹੈ, ਬਾਹਰੀ ਤੌਰ ਤੇ ਧਨ ਨਹੀਂ, ਇੱਕ ਸਧਾਰਨ ਕਿਰਤ ਕਰਦਿਆਂ ਹੋਇਆਂ ਜਿੰਨਾ ਕੁ ਗੁਜ਼ਰਾਨ ਹੋ ਸਕਦਾ ਹੈ ਓਨਾ ਕੁ ਹੁੰਦਾ ਹੈ, ਪਰ ਜਿਹੜੀ ਮਾਇਆ ਉਹਨਾਂ ਨੇ ਤਿਆਗੀ ਹੈ, ਮਾਇਆ ਤੋਂ ਭਾਵ ਹੈ ਮਨ, ਆਤਮਾ ਤੋਂ ਸਾਰੇ ਜੰਜਾਲ ਵੀ ਤਿਆਗ ਦਿੱਤੇ ਹਨ। ਪਦਾਰਥ ਹੋਵੇ ਚਾਹੇ ਨਾ ਹੋਵੇ, ਮੋਹ ਨਹੀਂ।
ਪਦਾਰਥ ਹੋਵੇ ਚਾਹੇ ਨਾ ਹੋਵੇ, ਥੋੜਾ ਹੋਵੇ ਜਾਂ ਬਹੁਤਾ ਹੋਵੇ, ਅੰਦਰ ਖਿੱਚ ਨਹੀਂ, ਅੰਦਰ ਲੋਭ ਨਹੀਂ, ਅੰਦਰ ਹਿਰਸ ਨਹੀਂ, ਨਾ ਹੋਣ ਦਾ ਗੁਮਾਨ ਹੈ ਤੇ ਨਾ ਨਾ ਹੋਣ ਦਾ ਤਰਸੇਵਾ ਹੈ। ਮਾਇਆ ਤੋਂ ਭਾਵ ਹੈ ਅਗਿਆਨ ਵਿੱਚ, ਦੁੱਖ ਸੁੱਖ ਵਿੱਚ, ਉਸਤਤ ਨਿੰਦਾ ਵਿੱਚ, ਦਵੈਸ਼ ਵਿੱਚ, ਵਿਕਾਰੀ ਬਿਰਤੀ ਵਿੱਚ, ਆਤਮਿਕ ਔਗਣਾਂ ਦੀ ਜਿਹੜੀ ਸਥਿਤੀ ਹੈ ਉਹਦੇ ਵਿੱਚ ਭਟਕਣਾ। ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤ ਹੋ ਗਿਆ, ਉਹ ਮਾਇਆ ਤੋਂ ਮੁਕਤ ਮੰਨਿਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਾਕ ਪੜ੍ਹੀਏ, ਮਾਇਆ ਕਿਸ ਨੂੰ ਆਖੀਐ, ਕਿਆ ਮਾਇਆ ਕਰਮ ਕਮਾਏ, ਦੁੱਖ ਸੁੱਖ ਇਹ ਜੀਉ ਬੱਧ ਹੈ, ਹਉਮੈ ਕਰਮ ਕਮਾਏ। ਸੋ ਮਹਾਰਾਜ ਨੇ ਬਾਬਾ ਰਵਿਦਾਸ ਜੀ ਦੀ ਅਵਸਥਾ ਦੀ ਸੂਚਨਾ ਦਿੰਦਿਆਂ ਸਾਨੂੰ ਇਹ ਦੱਸਿਆ ਹੈ ਵੀ ਇੱਥੇ ਮਾਇਆ ਦਾ ਸੰਕਲਪ ਵੀ ਬਹੁਤ ਵੱਡਾ ਹੈ ਤੇ ਉਸ ਸੰਕਲਪ ਨੂੰ ਜਿਸ ਨੇ ਸਮਝਿਆ, ਮਾਇਆ ਦੇ ਪ੍ਰਭਾਵ ਤੋਂ ਜਿਹਦੀ ਸੁਰਤ ਤੇ ਮਨ ਆਤਮਾ ਵੀ ਮੁਕਤ ਨੇ, ਐਸੀ ਮਹਾਨ ਸ਼ਖਸੀਅਤ ਨੇ ਬਾਬਾ ਰਵਿਦਾਸ ਜੀ ਮਹਾਰਾਜ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਏ। ਉਹਨਾਂ ਕਿਸੇ ਕਰਮ ਕਾਂਡ ਨਾਲ ਨਹੀਂ, ਇਹ ਉੱਚੀ ਆਤਮਿਕ ਅਵਸਥਾ ਉਹਨਾਂ ਨੂੰ ਸਾਧ ਸੰਗ, ਗੁਰੂ ਸ਼ਬਦ, ਰੱਬੀ ਪਿਆਰਿਆਂ ਦੀ ਸੋਹਬਤ ਵਿੱਚੋਂ ਹਾਸਲ ਹੋਈ। ਇਸ ਕਰਕੇ ਸਾਧ ਸੰਗ, ਸਤ ਸੰਗ ਦੀ ਮਹਿਮਾ ਨੂੰ ਉਹਨਾਂ ਨੇ ਸਭ ਤੋਂ ਜ਼ਿਆਦਾ ਵਡਿਆਇਆ। ਉਹ ਆਪ ਵੀ ਬਾਣੀ ਵਿੱਚ ਲਿਖਦੇ ਹਨ, ਸੰਤ ਤੁਜੀ ਤਨ ਸੰਗਤ ਪ੍ਰਾਨ। ਫਿਰ ਉਹ ਲਿਖਦੇ ਹਨ ਕਿ ਅੰਦਰ ਦੇ ਜਿਹੜੇ ਔਗਣ ਨੇ ਉਹ ਬਿਨਸਦੇ ਹੀ ਸਤ ਸੰਗਤ ਵਿੱਚ ਆ ਕੇ ਨੇ। ਮਿਲਤ ਪਿਆਰੋ ਪ੍ਰਾਨ ਨਾਥ ਕਵਨ ਭਗਤ ਤੇ, ਸਾਧ ਸੰਗਤ ਪਾਈ ਪਰਮ ਗਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।